ਸਰ, ਦੋ ਸ਼ਬਦ ਕੀ ਕਹਿਣਾ ਚਾਹੋਗੇ? ਇੱਥੇ ਬਹੁਤ ਵਧੀਆ ਸ਼ੈਲਟਰ ਖੋਲ੍ਹਿਆ ਗਿਆ ਜੀ ਮਿੱਤਲ ਪਰਿਵਾਰ।
ਇੱਕ ਜੋ ਮੈਂ ਹੁਣ ਦੇਖਿਆ, ਇੱਕ ਐਕਸੈਪਸ਼ਨਲ ਫੈਸਿਲਿਟੀ ਜਿਹੜੀ ਹੈਗੀ ਰਜਿੰਦਰ ਮਿੱਤਲ ਜੀ ਵੱਲੋਂ ਜਿਹੜੀ ਕ੍ਰੀਏਟ ਕੀਤੀ ਗਈ ਹੈ, ਇਹਦੇ 'ਚ ਜਿਹੜਾ ਲੋਅਰ ਮਿਡਲ ਕਲਾਸ ਤੇ ਗਰੀਬ ਬੰਦਿਆਂ ਦੇ ਵਾਸਤੇ ਵੀ ਪ੍ਰੋਵੀਜ਼ਨਸ ਇਹਨਾਂ ਨੇ ਰੱਖੀ ਹੈ। ਇੱਕ ਡੋਰਮਿਟਰੀ ਹੈ ਜਿਹਦੇ 'ਚ ਕਿ 70 ਰੁਪਏ ਚਾਰਜਿਸ ਨਾਲ ਜੋ ਕਿ ਵਿਅਕਤੀ ਨੂੰ ਬੈੱਡ ਮਿਲੇਗਾ, ਸਾਫ ਸੁਥਰਾ ਜੋ ਬਾਥਰੂਮ ਦੀ ਅਵੇਲੇਬਿਲਿਟੀ ਹੈ ਔਰ ਹਾਈਜੀਨ ਜਿਹੜੀ ਕਿ ਜ਼ਰੂਰੀ ਹੁੰਦੀ ਹੈ ਕਿਸੇ ਵੀ ਮਰੀਜ਼ ਵਾਸਤੇ, ਔਰ ਹਸਪੀਟਲ ਦੇ ਵਿੱਚ ਵੀ ਉਹਦੇ ਆਸੇ-ਪਾਸੇ ਵੀ ਹਾਈਜੀਨ ਦੀ ਜੋ ਜ਼ਰੂਰਤ ਹੁੰਦੀ ਹੈ, ਉਹਨੂੰ ਇਹ ਜਿਹੜੀ ਇਹਨਾਂ ਨੇ ਇੱਕ ਜਿਹੜਾ ਰੈਸਟ ਹਾਊਸ ਟਾਈਪ ਬਣਾਇਆ ਹੈ, ਇਹ ਜ਼ਰੂਰਤ ਪੂਰੀ ਤਰ੍ਹਾਂ ਇਹ ਪੂਰੀ ਕਰੇਗਾ। ਔਰ ਜਿੱਦਾਂ ਆਪਾਂ ਨੂੰ ਦੇਖਣ ਚ ਆਉਂਦਾ ਹੈ ਕਿ ਇਹ ਇੱਕ ਵੱਡੀ ਮੈਡੀਕਲ ਫੈਸਿਲਿਟੀ ਹੈ ਏਮਸ। ਇੱਥੇ ਮਰੀਜ਼ਾਂ ਨੂੰ ਕਈ ਵਾਰੀ ਕਈ ਕਈ ਘੰਟੇ ਵੇਟ ਕਰਨੀ ਪੈਂਦੀ ਹੈ। ਇੱਦਾਂ ਵੀ ਹੋ ਜਾਂਦਾ ਕਿ ਡਾਕਟਰ ਬਲੱਡ ਟੈਸਟ ਵਾਸਤੇ ਜਿਹੜਾ ਸੈਂਪਲ ਲੈਂਦਾ ਹੈ ਤੇ ਉਹਦਾ ਜਿਹੜਾ ਰਿਜ਼ਲਟ ਹੈ ਅਗਲੇ ਦਿਨ ਆਉਣਾ ਹੁੰਦਾ ਹੈ। ਉਸ ਕੇਸ ਦੇ ਵਿੱਚ ਜੇ ਕੋਈ ਬੰਦਾ ਮੰਨ ਲਓ ਗੰਗਾ ਨਗਰ ਤੋਂ ਇੱਥੇ ਬਠਿੰਡੇ ਆਇਆ ਹੈ ਜਾਂ ਕਿਤੋਂ ਵੀ ਕਿਸੇ ਦੂਸਰੇ ਸ਼ਹਿਰ ਤੋਂ ਵੀ ਆਇਆ ਹੈ, ਤਾਂ ਉਹਦੇ ਵਾਸਤੇ ਨਾਈਟ ਸਟੇ ਦੀ ਇੱਕ ਬਹੁਤ ਵਧੀਆ ਫੈਸਿਲਿਟੀ ਜਿਹੜੀ ਹੈ, ਜੋ ਮੈਂ ਸਮਝਦਾ ਹਾਂ ਤੇ ਸੋਚਦਾ ਹਾਂ, ਇੱਕ ਬਹੁਤ ਵਧੀਆ ਇਹਨਾਂ ਨੇ ਜਨਰੇਟ ਕੀਤੀ ਹੈ। ਔਰ ਮਿੱਤਲ ਫੈਮਿਲੀ ਦਾ ਜਿਹੜਾ ਇਹ ਉਪਰਾਲਾ ਹੈਗਾ, ਇੱਕ ਸੋਸ਼ਲ ਸਰਵਿਸ ਨਾਲ ਜੋੜ ਕੇ ਮੈਂ ਇਹਨੂੰ ਦੇਖਦਾ। ਤੇ ਮੇਰੇ ਵੱਲੋਂ ਮਿੱਤਲ ਫੈਮਿਲੀ ਨੂੰ ਇਹਦੇ ਵਿੱਚ ਜਿਹੜੀਆਂ ਬੈਸਟ ਵਿਸ਼ਿਜ਼ ਤੇ ਉਹਨਾਂ ਦੇ ਇਸ ਕੰਮ ਦੇ ਪ੍ਰਤੀ ਜਿਹੜੀ ਇਹਨਾਂ ਦੀ ਸਮਾਜ ਦੇ ਪ੍ਰਤੀ ਜੋ ਸ਼ਰਧਾ ਹੈਗੀ ਹੈ, ਉਹਦੇ ਵਾਸਤੇ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਉਹ ਇਸੇ ਤਰ੍ਹਾਂ ਜਿਹੜਾ ਹੈਗਾ ਸਮਾਜ ਪ੍ਰਤੀ ਸੇਵਾ ਭਾਵਨਾ ਨਾਲ ਕੰਮ ਕਰਦੇ ਰਹਿਣ, ਜੋ ਇਹੀ ਮੇਰੀ ਕਾਮਨਾ।
Thank you sir. ਤਾਂ ਬਿਲਕੁਲ ਜੀ, ਡੀਆਈ ਸਾਹਿਬ ਪਹੁੰਚੇ ਹਰਜੀਤ ਸਿੰਘ ਜੀ, ਬਹੁਤ ਵਧੀਆ ਉਪਰਾਲਾ ਜਿਹੜਾ ਮਿੱਤਲ ਪਰਿਵਾਰ ਵੱਲੋਂ ਇਹ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਬੜਾ ਫਾਇਦਾ ਇਹਦਾ ਹੋਣਾ। ਤਾਂ ਇਹ ਸ਼ੈਲਟਰ ਹੋਮ ਜੋ ਪੇਸ਼ੈਂਟ ਆ ਜਿਹੜੇ ਇੱਥੇ ਰਿਹਾ ਕਰਨਗੇ, ਉਹਨਾਂ ਲਈ ਅੱਜ ਤੱਕ ਇਹ ਉਪਰਾਲਾ ਕਿਸੇ ਨੇ ਨਹੀਂ ਕੀਤਾ ਸੀ, ਕਿਉਂਕਿ ਰਹਿਣ ਲਈ ਜਗ੍ਹਾ ਨਹੀਂ ਸੀ। ਤਾਂ ਪੇਸ਼ੈਂਟ ਆ ਉਹ ਰੈਂਟ ਤੇ ਰੂਮ ਲੈ ਲੈਂਦੇ ਸੀ ਜਾਂ ਰੈਸਟੋਰੈਂਟ ਜਾਂ ਇੱਥੇ ਸਾਰੀਆਂ ਸੁਵਿਧਾ ਜਿਹੜੀਆਂ ਹੈਗੀਆਂ, ਰਹਿਣਾ, ਖਾਣਾ, ਪੀਣਾ ਸਭ ਕੁਝ ਜਿਹੜਾ ਹੈ ਮਿਲੂਗਾ। ਜੁੜੇ ਰਹੋ ਤੁਸੀਂ Now Punjab ਨਾਲ, ਮੈਂ ਨਰੇਸ਼ ਸ਼ਰਮਾ, ਬਠਿੰਡਾ।